ਕੌਰ। ਗੱਲਬਾਤ ਕੋਈ ਨਹੀਂ ਹੋਈ, ਨੂੰਹ ਗਈ ਘਰੋਂ ਦਵਾਈ ਲੈਣ ਅਠਾਈ ਤਰੀਕ, ਦਸਵੇਂ ਮਹੀਨੇ ਅਠਾਈ ਤਰੀਕ, ਤੇ ਮੁੜ ਘਰ ਨਹੀਂ ਆਈ। ਵੀਹ ਤਰੀਕ ਜਾਂਦਾ ਤਾਂ ਬੰਦਾ ਛੱਡ ਕੇ ਉਹਨੂੰ ਨਾਗਪੁਰ ਚਲ ਜਾਂਦੇ ਆ, ਫਿਰ ਮੁੜ ਕੇ ਫਿਰ ਡੇਢ ਮਹੀਨਾ ਰਹਿ ਕੇ ਆਏ ਉੱਥੇ।
ਹੂੰ।
ਫਿਰ ਉਹ ਛੱਡ ਕੇ ਇਹਨਾਂ ਨੂੰ ਘਰ ਚਲ ਜਾਂਦੇ ਮੇਰੇ ਕੋਲ, ਤੇ ਕੋਈ ਗੱਲਬਾਤ ਨਹੀਂ, ਮੈਨੂੰ ਰੋਟੀ ਰਾਟੀ ਪਕਾ ਕੇ ਖਵਾ ਕੇ ਗਈ ਹੈ।
ਹੂੰ। ਅੱਛਾ।
ਗਈ ਹੈ, ਮੁੰਡੇ ਦਾ ਨਾਮ ਰਮੀਤ, ਰਣਮੀਤ।
ਹੂੰ। ਕਿੱਥੇ ਦਾ ਰਹਿਣਾ?
ਬੱਬੇ ਵਾਲੀ ਦਾ, ਬੱਬੇ ਵਾਲੀ ਦਾ ਪ- ਮੁੰਡਾ, ਉਹਦੇ ਚਾਚੇ ਦਾ।
ਅੱਛਾ।
ਤੇ ਭਾਜੀ ਆਪਾਂ ਰਾਤ ਨੂੰ ਗਏ ਉਹਨਾਂ ਦੇ ਘਰ, ਜਾ ਕੇ ਜਦੋਂ ਦੇਖਿਆ ਉਹਨਾਂ ਦੇ ਘਰ ਤਾਂ ਮੁੰਡਾ ਵੀ ਨਹੀਂ ਉਹਨਾਂ ਦੇ ਘਰ, ਬੇਟਾ ਉਹਨਾਂ ਦਾ ਵੀ ਨਹੀਂ ਘਰ। ਉਹ ਕਹਿੰਦੇ ਵੀ ਸਾਡਾ ਬੇਟਾ ਤਿੰਨ ਵਜੇ ਦਾ ਘਰੋਂ ਗਾਇਬ ਹੈ, ਤੇ ਇਹ ਵੀ ਤੇ ਦੋ ਵੱਜ ਕੇ ਤੇ ਤੀਹ ਮਿੰਟ ਤੇ ਘਰੋਂ ਗਈ ਹੈ ਤੇ ਚਾਲੀ ਮਿੰਟ ਤੇ ਮੈਨੂੰ ਫੋਨ ਕੀਤਾ ਨਵੇਂ ਸਾਲੇ ਜਾ ਕੇ।
ਅੱਛਾ। ਅੱਛਾ।
ਤੇ ਜਦੋਂ ਮੈਂ ਗੀਜ਼ਰ ਦਾ ਪਤਾ ਕਰਕੇ ਆਈ ਕੁੜੀਏ, ਤੇ ਕਹਿੰਦੀ ਮੈਨੂੰ ਫੋਨ ਕੀਤਾ ਦੋ ਵੱਜ ਕੇ ਚਾਲੀ ਮਿੰਟ ਤੇ, ਮੰਮੀ ਗੀਜ਼ਰ ਨਾ ਬਾਰਾਂ ਹਜ਼ਾਰ ਦਾ ਵਾ, ਤੇ ਮੈਂ ਤੂੰ ਆ ਜਾ ਘਰ ਨੂੰ, ਬਾਰਾਂ ਹਜ਼ਾਰ ਦਾ ਤੇ ਤੇ ਫਿਰ ਡੈਡੀ ਤੇਰਾ ਆ ਕੇ ਲੈ ਆਏਗਾ। ਤੇ ਫਿਰ ਮੁੜ ਘਰ ਨਹੀਂ ਆਈ। ਮੈਂ ਛੇ ਵਜੇ ਤੱਕ ਵੇਟ ਕੀਤਾ ਉਹਨਾਂ ਦਾ ਇਹਦਾ ਵੀ ਚੱਲ ਸ਼ਹਿਰ ਗਈ ਹੋਏਗੀ, ਵੀ ਚੱਲ ਨਹੀਂ ਆਈ ਅਜੇ ਤੱਕ, ਤੇ ਨਾਲ ਚੱਲ ਗਈ ਕਿਸੇ ਦੇ। ਸਾਨੂੰ ਪਤਾ ਲੱਗਾ ਵੀ ਇੱਥੇ ਗੱਡੀ ਦੇ ਪਿੰਡ ਆਇਆ ਉਹ, ਬਾਅਦ ਚ ਪਤਾ ਲੱਗਾ ਸਾਨੂੰ ਦੂਏ ਦਿਨ।
ਹੂੰ।
ਫਿਰ ਮੈਂ ਉਹਦੇ ਘਰ ਦੂਏ ਦੂਏ ਦਿਨ ਨਹੀਂ ਗਈ, ਤੀਏ ਦਿਨ ਫੇਰ ਗਈ ਮੈਂ। ਫਿਰ ਸਰਪੰਚ ਦੇ ਘਰ ਵੀ ਗਈ, ਸਰਪੰਚ ਨੇ ਵੀ ਕੋਈ ਸੁਣਾਈ ਨਹੀਂ ਸਾਡੀ ਕੀਤੀ। ਫਿਰ ਮੈਂ ਉਹਦੇ ਪੇਕੇ ਪਿੰਡ ਵੀ ਗਈ, ਉਹਦੀ ਗਾੜੀਓ ਨਾਨੀ ਤੇ ਮਾਂ ਕਹਿੰਦੀ ਉਹਦੀ ਮਾਂ ਆਉਂਦੀ ਹੈ ਭੌਂਕ ਭੌਂਕ ਕੇ ਚਲ ਜਾਂਦੀ ਹੈ।
ਹੂੰ।
ਮੈਂ ਚਾਰ ਹੱਲੇ ਉਹਨਾਂ ਦੇ ਘਰ ਗਈ ਕਿਸੇ ਦੇ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇੱਕ ਦਿਨ ਇਹਦੇ ਡੈਡੀ ਹੁਣੀ ਆਏ, ਅਸੀਂ ਤਾਂ ਵੀ ਗਏ ਆਪਾਂ ਸਵੇਰੇ ਤੜਕੇ ਤੜਕੇ ਬੇਟੇ ਨੂੰ ਲੈ ਕੇ। ਉਹਨਾਂ ਨੇ ਸਾਡਾ ਕੁਛ ਨਹੀਂ। ਹੁਣ ਤਾਂ ਮੇਰਾ ਬੇਟਾ ਵੀ ਕਹਿੰਦਾ ਵੀ ਚਲੋ ਮੇਰੀ ਮਾਂ ਨੂੰ ਲੱਭੋ, ਜੰਗਲ 'ਚ ਚਲ ਗਈ ਹੈ। ਹੁਣ ਅਸੀਂ ਕਿੱਥੋਂ ਲੱਭ ਕੇ ਲਿਆਈਏ? ਹੁਣ ਇਹ ਲੱਭੇ ਤੇ ਪੁਲਿਸ ਹੀ ਲੱਭੇ ਨਾ।
ਕਿੰਨ
ਦੋ ਬੱਚੇ ਆ, ਇੱਕ ਬੱਚਾ ਛੱਡ ਗਈ ਹੈ ਚੌਥੇ ਸਾਲ 'ਚ ਪਿਆ ਮੇਰੇ ਕੋਲ ਛੱਡ ਗਈ ਹੈ, ਤੇ ਡੇਢ ਸਾਲ ਦਾ ਬੱਚਾ ਲੈ ਗਈ ਹੈ ਨਾਲ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਵੀ ਜੇ ਤੇ ਰਹਿਣਾ ਸਾਡੇ ਤੇ ਠੀਕ ਆ, ਨਹੀਂ ਰਹਿਣਾ ਤੇ ਸਾਡਾ ਪੋਤਾ ਸਾਨੂੰ ਦਿੱਤਾ ਜਾਵੇ, ਮੇਰਾ ਸੋਨਾ ਦਿੱਤਾ ਜਾਵੇ, ਮੇਰਾ ਪੈਸਾ ਦਿੱਤਾ ਜਾਏ।
ਕਿੰਨੇ ਪੈਸੇ ਸੀ ਉਹਦੇ?
ਨੱਬੇ ਹਜ਼ਾਰ ਰੁਪਈਆ ਸੀਗਾ ਤੇ ਇੱਕ ਚੈਨੀ ਤੇ ਕਾਂਟੇ ਮੇਰੇ ਤੇ ਚੈਨੀ ਤੇ ਕਾਂਟੇ ਉਹਦੇ ਸੀਗੇ।
ਹੂੰ।
ਅਸੀਂ ਬਹੁਤਾ ਸੋਨਾ ਨਹੀਂ ਦੱਸਦੇ, ਜਿੰਨਾ ਕੁ ਉਹਨੇ ਦੱਸਣ ਦੇ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਆਈ ਵੀਹ ਤਰੀਕ ਆਈ ਤੇ ਅਠਾਈ ਤਰੀਕ ਚੱਲ ਗਈ ਹੈ। ਬਹਾਨਾ ਇਹੀ ਲਾ ਕੇ ਗਈ, ਕਹਿੰਦੀ ਮੈਂ ਅਸੀਂ ਤੇ ਮੈਂ ਤੇ ਗੱਡੀ ਲੈ ਕੇ ਸ੍ਰੀਨਗਰ ਗਿਆ ਸੀਗਾ ਤੇ ਇਹਨਾਂ ਨੂੰ ਕਹਿਣ ਲੱਗੀ ਮੈਂ ਦਵਾਈ ਲੈਣ ਚੱਲੀ ਆ। ਸਤਾਈ ਤਰੀਕ ਨੂੰ ਮੈਂ ਗੱਡੀ ਲੈ ਕੇ ਜਾਂਦਾ ਵਾਂ ਤੇ ਅਠਾਈ ਤਰੀਕ ਚੱਲ ਜਾਂਦੀ ਹੈ।
ਕੋਈ ਸੰਪਰਕ ਹੋਇਆ ਉਹਦੇ ਨਾਲ?
ਕੋਈ ਸੰਪਰਕ ਨਹੀਂ ਹੋਇਆ, ਬਸ ਦੋ ਵੱਜ ਕੇ ਚਾਲੀ ਮਿੰਟ ਜਿਹੜਾ ਆਖਰੀ ਕੋਲ ਉਹੀ ਆਈ ਹੈ ਵੀ ਗੀਜ਼ਰ ਦਾ ਪਤਾ ਕੀਤਾ ਵੀ ਬਾਰਾਂ ਹਜ਼ਾਰ ਦਾ ਕਹਿੰਦੇ ਆ, ਤੇ ਇਹ ਕਹਿਣ ਲੱਗੇ ਵੀ ਮੰਮੀ ਅਹ, ਡੈਡੀ ਆਏ।
ਤੁਹਾਨੂੰ ਕਿਤੇ ਸ਼ੱਕ ਆ ਜੀ ਉਹ ਕਿਤੇ ਨਾ ਗਈ ਹੈ?
ਸ਼ੱਕ ਸ਼ੱਕ ਨਹੀਂ, ਸਾਨੂੰ ਪੂਰਾ ਯਕੀਨ ਆ। ਉਹ ਮੁੰਡਾ ਵੀ ਉਸ ਦਿਨ ਦਾ ਗਾਇਬ ਆ ਅਹ ਬੱਬੇ ਵਾਲੀ ਤੋਂ, ਤੇ ਉਹ ਸਰਪੰਚ ਨਾ ਤੇ ਕੋਈ ਪੁਲਿਸ ਦੀ ਕਾਰਵਾਈ ਹੋਣ ਦਿੰਦਾ ਤੇ ਨਾ ਸਾਨੂੰ ਦੱਸਦਾ। ਸਾਨੂੰ ਅੱਗੋਂ ਜਦੋਂ ਅਸੀਂ ਫੋਨ ਕਰੀਏ, ਫਲਾਣੀ ਥਾਂ ਲੱਭ ਲਓ, ਢਿੰਗੜੀ ਥਾਂ ਲੱਭ ਲਓ, ਅਸੀਂ ਕਿੱਥੇ ਲੱਭੀਏ ਜਾ ਕੇ? ਉਹਨਾਂ ਨੂੰ ਪਤਾ ਵਾ, ਉਹ ਕੋਈ ਗੱਲਬਾਤ ਨਹੀਂ ਕੋਈ ਕਰਦੇ।
ਕੁੜੀ ਦੀ ਮਾਂ ਨੂੰ ਪਤਾ, ਮਾਂ ਪਿਓ ਨੂੰ।
ਕੁੜੀ ਦੇ ਮਾਂ ਨੂੰ ਵੀ ਮੈਨੂੰ ਲੱਗਦਾ ਪਤਾ ਵਾ ਤੇ ਇਹਨਾਂ ਨੂੰ ਵੀ ਪਤਾ ਵਾ। ਅਸੀਂ ਵਿੱਚ ਫਸੇ ਹਾਂ, ਸਾਡਾ ਮਤਲਬ ਬੱਚ- ਬੱਚਾ ਨਿੱਕਾ ਜਿਹਾ ਲੈ ਗਈ ਆ। ਸਾਡੀ ਜ਼ਿਆਦਾ ਮੰਗ ਇਹ ਆ ਵੀ ਜੇ ਤੇਰਾ ਮਨ ਸਾਡੇ ਘਰ ਵੱਜਦਾ ਤੇ ਤੂੰ ਆ ਸਕਦੀ ਹੈ ਬੱਚਾ ਲੈ ਕੇ, ਨਹੀਂ ਵੱਜਦਾ ਤੇ ਸਾਡਾ ਬੱਚਾ ਸਾਨੂੰ ਦੇ ਦੇ ਤੇ ਆਪਣਾ ਆਪਣੇ ਨਜ਼ਾਰੇ ਨਾਲ ਆਪਣੇ ਬੱ- ਉਸ ਬੰਦੇ ਨਾਲ ਰਹਿ।
ਗੱਲਬਾਤ ਇਹੋ ਹੀ ਆ ਜੇ ਮੁੰਡਾ ਉਹਨਾਂ ਕੋਲ ਅੱਗੇ ਜਾਂਦਾ ਹੁੰਦਾ ਸੀ, ਕੋਈ ਸਾਲ ਤੋਂ ਪਤਾ ਨਹੀਂ ਛੇ ਮਹੀਨਿਆਂ ਤੋਂ ਪਹਿਲਾਂ ਜਾਂਦਾ ਸੀ।
ਕੀ ਨਾਮ ਕੀ ਬੇਟੇ ਦਾ?
ਨਵੀਨ।
ਅੱਛਾ।
ਤੇ ਇਹ ਜਦੋਂ ਨਾ ਦਾ ਉਹ ਉੱਥੇ ਰਹਿੰਦਾ ਵੀ ਰਿਹਾ ਵਾ, ਬਾਹਰ ਵੀ ਫਿਰਨ ਤੁਰਨ ਜਾਂਦੇ ਰਹੇ, ਉਹ- ਉਹਨਾਂ ਦੇ ਮੂੰਹ ਅਸੀਂ ਸੁਣਿਆ ਵਾ।
ਅੱਛਾ।
ਤੇ ਸਾਨੂੰ ਇਸ ਗੱਲ ਦਾ ਪਤਾ ਕੋਈ ਨਹੀਂ ਵੀ ਕਿੱਥੇ ਜਾਂਦਾ, ਸਾਡੇ ਨਾਲ ਕੋਈ ਲੈਣਾ ਦੇਣਾ ਮੁੰਡੇ ਦਾ ਕੋਈ ਨਹੀਂ।
ਠੀਕ ਹੈ।
ਨਾ ਸਾਨੂੰ ਉਹ ਕਮਾਈ ਦਿੰਦਾ ਸੀ, ਆਪਣਾ ਕਮਾਉਂਦਾ ਸੀ ਤੇ ਆਪਣਾ ਹੀ ਖਾਂਦਾ ਸੀ ਉਹ। ਤੇ ਫਿਰ ਮੁੜ ਕੇ ਜਦੋਂ ਕੁੜੀ ਨਿਕਲ ਗਈ ਆ, ਮੁੜ ਕੇ ਸਾਡੇ ਘਰ ਆਏ ਨੇ। ਉਹਦੀ ਮਾਂ ਉਦਣ ਸਾਡੇ ਇੱਥੇ ਬਰਾਤ ਸੀ ਤੇ ਉਹ ਘਰ ਪੁੱਛਦੀ ਪੁੱਛਦੀ ਆ ਗਈ ਤੇ ਮੈਂ ਸ਼ਹਿਰ ਲੱਗਾ ਤਾ Gurdaspur ਬਾਰੀ ਦੇ ਹਸਪਤਾਲ। ਇਹਨਾਂ ਮੈਨੂੰ ਟੈਲੀਫੋਨ ਕੀਤਾ ਵੀ ਇੱਦਾਂ ਦਾ ਗੱਲ ਹੋ ਗਈ ਆ। ਮੈਂ ਕਿਹਾ ਚਲੋ ਸਰਦਾਰਾਂ ਘਰ ਲੈ ਜਾਓ। ਸਰਦਾਰਾਂ ਘਰ ਗਏ ਤਾਂ ਕਹਿੰਦੀ ਇੱਦਾਂ ਦਾ ਲੈ ਗਏ ਆ। ਉਹਨਾਂ ਆਖਿਆ ਵੀ ਇਹ ਇਹ ਤਾਂ ਇਹਨਾਂ ਇਹਨਾਂ ਨੂੰ ਤੇ ਇਹਨਾਂ ਨੂੰ ਕੋਈ ਪਤਾ, ਜਦੋਂ ਮੁੰਡਾ ਤੁਹਾਡੇ ਕੋਲ ਜਾਂਦਾ ਰਿਹਾ ਵਾ, ਤੁਸੀਂ ਉਦੋਂ ਪਤਾ ਕਰਦੇ ਵੀ ਉਹ ਮੁੰਡਾ ਆਉਂਦਾ ਤੇ ਕਿੱਥੋਂ ਆਉਂਦਾ ਤੇ ਕੌਣ ਆ। ਉਦੋਂ ਉਹਨਾਂ ਨੂੰ ਪੁੱਛ ਗਿੱਛ ਕਰਦੇ ਉਹਦੇ ਪੇਕਿਆਂ ਨੂੰ ਵੀ ਕਿਹੜਾ ਤੁਹਾਡਾ ਚਾਚੇ ਦਾ ਮੁੰਡਾ ਵਾ ਜਿਹੜਾ ਸਾਡੇ ਕੋਲ ਆਉਂਦਾ ਵਾ। ਇੱਕ ਵਾਰੀ ਨਹੀਂ ਆ ਗਿਆ ਉਹ, ਉਹਦੀ ਮਾਂ ਕਹਿੰਦੀ ਇਹ ਕਾਫੀ ਵਾਰੀ ਗਿਆ ਵਾ। ਫੇਰ ਕਿਤੇ ਜਗ੍ਹਾ ਤੇ ਵੀ ਲੈ ਕੇ ਗਿਆ, ਉਹ ਉਹ- ਉਹਦੇ ਨਾਲ ਜਗ੍ਹਾ ਤੇ ਭੇਜਿਆ, ਕਿਤੇ ਗੋਰਖਨਾਥ ਦੇ ਕਿਤੇ ਕਹਿੰਦੀ ਗਿਆ ਗਿਆ ਵਾ। ਸਾਨੂੰ ਉਹ ਵੀ ਨਹੀਂ ਪਤਾ। ਸਾਡਾ ਬੇਟਾ ਉਹ ਸਾਨੂੰ ਤਾਂ ਪਤਾ ਹੀ ਨਹੀਂ ਤੇ ਸਾਨੂੰ ਤਾਂ ਹਜੇ ਤੱਕ ਨਹੀਂ ਪਤਾ ਵੀ ਕਿੱਥੇ ਤੇ ਕਿੱਥੇ ਨਹੀਂ। ਇਹਨਾਂ ਬਾਹਰੋਂ ਬਾਹਰ ਕਿਤੇ ਗਿੱਠ ਮਿੱਠ ਕੀਤੀ, ਉਹ ਉਹਨਾਂ ਨੂੰ ਅੱਗੇ ਹੀ ਪਤਾ ਹੋਏਗਾ। ਮੁੰਡਾ ਅੱਗੇ ਆਉਂਦਾ ਜਾਂਦਾ ਉਹਨਾਂ ਤਾਂ ਹੀ ਉੱਥੇ ਗਿਆ, ਮੁੰਡਾ ਨਹੀਂ ਤਾਂ ਅੱਗੇ ਜਾ ਸਕਦਾ ਸੀ। ਹੁਣ ਉਹ ਕਦੀ ਪ- ਕ- ਪਹਿਲਾਂ ਕਹਿੰਦੀ ਪੰਜਾਹ ਹਜ਼ਾਰ ਰੁਪਈਆ, ਫਿਰ ਸੱਠ ਹਜ਼ਾਰ ਕਹਿ ਗਈ, ਫਿਰ ਉਹ ਮੁੜ ਕੇ ਸਾਨੂੰ ਪੁਲਿਸ ਵਾਲਿਆਂ ਕਿਹਾ ਵੀ ਨੱਬੇ ਹਜ਼ਾਰ ਰੁਪਈਆ ਲੈ ਗਈ ਆ। ਤੇ ਜਿਹੜੀ ਮੁੰਡੇ ਦੀ ਕਮਾਈ ਆ ਉਹ ਵੀ ਉੱਥੇ ਹੀ ਜਾਂਦੀ ਰਹੀ ਆ ਸਾਡੇ ਹਿਸਾਬ ਨਾਲ। ਹੁਣ ਤਾਂ ਕਦੀ ਦਿੱਤਾ ਹੀ ਨਹੀਂ ਉਹਨੇ ਇੱਕ ਰੁਪਈਆ ਵੀ। ਇਹ ਵੀ ਗੱਲ ਆਖੀ ਆ ਵੀ ਜਿੱਦਣ ਕਿਤੇ ਕ- ਲਾਪੇ ਬੱਚਾ ਤੁਹਾਡਾ ਇਹ ਤੁਹਾਡੇ ਹਵਾਲੇ ਕਰਦਾ, ਕਿਤੇ ਤੇ ਕਿਤੇ ਭਿਸਕ ਨਿਕਲਣੀ ਆ। ਹਜੇ ਤੇ ਸਾਨੂੰ ਵੀ ਨੀ ਗਾ ਪਤਾ ਵੀ ਕਿੱਥੇ ਆ। ਤੇ ਆਪਣੇ ਆ ਜਾ ਕੇ ਰਿਸ਼ਤੇਦਾਰ ਰਿਸ਼ਤੇਦਾਰਾਂ ਦੇ ਟੈਲੀਫੋਨ ਤੇ ਫਟ ਗੱਲ ਹੋ ਜਾਂਦੀ ਆ। ਬਾਕੀ ਹੁਣ ਸ਼ਹਿਰਾਂ ਸ਼ੂਰਾਂ ਦੇ ਪਠਾਨਕੋਟ ਤੱਕ ਤੇ ਮੈਂ ਫੇਰ ਆਇਆ ਹਾਂ, ਜੋਤ ਕੋ ਮੈਂ ਪੈਸੇ ਲੈ ਕੇ ਜਾਂਦਾ ਰਿਹਾ, ਮੈਂ ਜਾ ਕੇ ਲੱਭ ਲੁੱਭ ਕੇ ਆਇਆ। ਹੁਣ ਮੈਨੂੰ ਕੀ ਪਤਾ ਵੀ ਕਿਹੜੀ ਦੁਕਾਨ ਤੇ ਕਿੱਥੇ ਨਹੀਂ।